ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਹੈਪੀ ਸੀਡਰ ਵਾਲੀ ਬੀਜੀ ਕਣਕ ਤੇ ਇੱਕ ਸੁਪਰ ਸੀਡਰ ਦੀ ਬਿਜਾਈ, ਕਣਕ ਦੀ ਬਿਜਾਈ ਕੀਤੀ ਹੈ। ਤੇ ਇਸੇ ਦੋਵਾਂ ਕਣਕਾਂ ਦੀਆਂ ਇੱਕ ਐਸ ਬੰਨੇ ਆ ਜੀ 327 ਵੈਰਾਈਟੀ ਜਿਹੜੀ ਹੈਪੀ ਸੀਡਰ ਨਾਲ ਬੀਜੀ ਸੀ ਤੇ ਐਸ ਬੰਨੇ ਆ ਜੀ 826 ਵੈਰਾਈਟੀ ਜਿਹੜੀ ਸੁਪਰ ਸੀਡਰ ਨਾਲ ਪੀਤੀ ਸੀ। ਤੇ ਇੱਥੋਂ ਹੀ ਮੈਂ ਖਲੋ ਕੇ ਪਹਿਲਾਂ ਵੀਡੀਓ ਇਸੇ ਕਣਕ ਦੀਆਂ ਸਾਂਝੀਆਂ ਕਰਦਾ ਰਿਹਾ ਵਾਂ ਤੇ ਮੈਂ ਕੈਮਰਾ ਆਲੇ ਦੁਆਲੇ ਘੁਮਾ ਦਿੰਦਾ, ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਕਣਕ ਨੇ। ਤੇ ਜਿੱਥੋਂ ਮੈਂ ਖਲੋ ਕੇ ਇਹਦੀ ਜਦੋਂ ਬਿਜਾਈ ਕੀਤੀ, ਉਦੋਂ ਇੱਕ ਵੀਡੀਓ ਸਾਂਝੀ ਕੀਤੀ ਸੀ, ਜਦੋਂ ਪਹਿਲਾਂ ਖਾਦ ਪਾਣੀ ਪਾਇਆ ਸੀ ਉਦੋਂ ਵੀਡੀਓ ਸਾਂਝੀ ਕੀਤੀ ਸੀ। ਤੇ ਅੱਜ ਫਿਰ ਇੱਕ ਇਹਨਾਂ ਦੀ ਵੀਡੀਓ ਸਾਂਝੀ ਕਰ ਰਹੇ ਹਾਂ। 327 ਹੈ ਜੀ ਜਿਹੜੀ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ ਤੇ ਐਸ ਬੰਨੇ ਹੈਗੇ ਜੀ 826 ਵੈਰਾਈਟੀ ਕਿ ਜਿਹੜੀ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ। ਤੇ ਇਹ ਤੋਂ ਪਹਿਲਾਂ ਇਹਨਾਂ ਵਿੱਚ 17-18 ਬਾਸਮਤੀ ਸੀ ਦੋਵਾਂ ਖੇਤਾਂ ਦੇ ਵਿੱਚ। ਇਹ ਸਾਡੀ ਆਪਣੀ ਹੈ ਜੀ ਆਹ ਤੇ ਜਿਹੜੀ 826 ਵੈਰਾਈਟੀ ਹੈ ਤੇ ਆਹ ਸਾਡੇ ਨਾਲ ਦੇ ਖੇਤ ਗਵਾਂਢ ਦੀ, ਸਾਡੇ ਪਿੰਡ ਦਾ ਕਿਸਾਨ ਭਰਾ ਵਾ, ਸਾਡਾ ਚਾਚਾ ਜੀ, ਉਹਦੀ ਹੈ ਜੀ। ਤੇ ਇੱਕੋ ਦਿਨ ਬਿਜਾਈ ਕੀਤੀਆਂ ਸੀ ਤੇ ਜਿੱਦਣ ਬਿਜਾਈ ਕਰਦੇ ਸੀ ਉਦੋਂ ਮੈਂ ਇੱਕ ਸ਼ਾਰਟ ਵੀਡੀਓ ਸਾਂਝੀ ਕੀਤੀ ਸੀ ਤੇ ਮੈਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਸੀ ਤੇ ਇਹ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਤੇ ਬੀਜ ਦੋਵਾਂ ਦਾ ਇੱਕੋ ਜਿੰਨਾ ਪਾਇਆ ਸੀ 40 ਕਿਲੋ, ਪਰ ਵੈਰਾਈਟੀ ਤੇ ਸੰਦ ਵੱਖਰਾ ਵੱਖਰਾ ਸੀ, ਹੈਪੀ ਸੀਡਰ ਤੇ ਸੁਪਰ ਸੀਡਰ। ਬੀਜ ਹੈਗਾ ਸੀ 327 ਤੇ 826 ਵੈਰਾਈਟੀ। ਤੇ ਹੁਣ ਇਹ ਦੋਵੇਂ ਕਣਕਾਂ ਤੁਸੀਂ ਵੇਖ ਸਕਦੇ ਹੋ। ਇਸ ਵਕਤ ਇਹਦੇ ਆ 327 ਦੇ ਸਿੱਟੇ ਆ ਜੀ, ਸਿੱਟੇ ਦੁੱਧ ਇਹਨਾਂ ਵਿੱਚ ਸੁੱਕਣਾ ਸਟਾਰਟ ਹੋ ਗਿਆ ਵਾ ਤੇ ਲਗਭਗ ਇਹ 20 ਕੁ ਦਿਨਾਂ ਤੱਕ ਮਤਲਬ ਪੱਕ ਜਾਣਗੀਆਂ। ਤੇ ਜਿਹੜੀ ਸੁਪਰ ਸੀਡਰ ਦੇ ਵਾਲੀ ਬਿਜਾਈ 300 826 ਵੈਰਾਈਟੀ ਹੈ ਤੇ ਇਹ ਵੀ 20 ਕੁ ਦਿਨਾਂ ਲਗਭਗ ਪੱਕ ਜੇਗੀ। ਇਹ ਥੋੜ੍ਹੀ ਜਿਹੀ ਕਾਹਲੀ ਵੈਰਾਈਟੀ ਹੈ, ਇਹਦਾ ਥੋੜ੍ਹਾ ਜਿਹਾ ਜ਼ਿਆਦਾ ਖੱਟਾਪਨ ਯਾਨੀ ਕਿ ਪੱਕਣ ਨਾਲ ਜ਼ਿਆਦਾ ਉਹ ਆ ਗਿਆ ਵਾ। ਸੋ ਤੇ ਇਹਨਾਂ ਦਾ ਕੰਪੈਰੀਜ਼ਨ ਹੁਣ ਕਰਾਂਗੇ ਕਿ ਕੀ ਖਾਦ ਪਾਣੀ ਪਾਇਆ ਇਹਨਾਂ ਨੂੰ ਤੇ ਕੀ ਇਸ ਵਕਤ ਸਭ ਤੋਂ ਟੌਪ ਦੀ ਸਾਨੂੰ ਕਿਹੜੀ ਲੱਗੀ ਹੈ ਕਿ ਹੈਪੀ ਸੀਡਰ ਦੀ ਬਿਜਾਈ ਕਰਨੀ ਜਾਂ ਸੁਪਰ ਸੀਡਰ ਦੀ। ਸਾਨੂੰ ਅੱਜ ਛੇਵਾਂ ਸਾਲ ਜੀ ਐਰਕਾਂ happy ਸੀਡਰ ਦੀ ਬਿਜਾਈ ਕਰਦਿਆਂ ਨੂੰ ਤੇ ਆਹ ਸਾਡੇ ਨਾਲ ਦੇ ਨੇ ਪਹਿਲੀ ਵਾਰ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ ਤੇ ਵਿੱਚ ਹੀ ਪਰਾਲੀ ਵਾਹੀ ਸੀ। ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ 17-18 ਦੀ ਪਰਾਲੀ ਸੀ, ਇਹਦੇ ਵਿੱਚ ਹੀ ਵਾਹੀ ਸੀ ਤੇ ਇਹਦੇ ਵਿੱਚ 17-18 ਸੀ ਤੇ ਇਹਦੇ ਉੱਤੋਂ ਜਿਹੜਾ 20 ਕੁ 30% ਜਿਹੜਾ ਭੋਅ ਸੀ ਉਹ ਚੁੱਕ ਲਿਆ ਸੀ ਤੇ ਬਾਕੀ ਖਿਲਾਰ ਖਲੂਰ ਕੇ ਤੇ ਹੈਪੀ ਸੀਡਰ ਦੇ ਨਾਲ ਇਹਦਾ ਹੀ ਮਤਲਬ ਬੀਜ ਡਰਿਲ ਕਰਤੀ ਸੀ ਹੈਪੀ ਸੀਡਰ। ਤੇ ਖਾਦ ਪਾਣੀ ਇਹਨੂੰ ਇੱਕੋ ਜਿਹਾ ਪਾਇਆ ਜੀ, ਤੇ ਜਿਹੜੀ 327 ਹੈ ਇਹਨੂੰ ਢਾਈ ਬੋਰੀਆਂ ਯੂਰੀਆ ਤਿੰਨ ਵਾਰੀ ਤੇ 65 ਕਿਲੋ DAP ਮਤਲਬ ਡਰਿਲ ਕੀਤੀ ਹੈ। ਤੇ ਇਹਨੂੰ ਵੀ ਢਾਈ ਬੋਰੀਆਂ ਕੀਤਾ ਵਾ ਜੀ ਯੂਰੀਆ ਪਾਈ ਏ ਤੇ 60 ਤੋਂ 65 ਕਿਲੋ ਇਹਦੇ ਵਿੱਚ DAP ਕਿਹੜੀ ਹੈ, ਕਿਉਂਕਿ ਇਹ ਪਲਾਟ ਥੋੜ੍ਹਾ ਜਿਹਾ ਵੱਡਾ ਸੀ, ਸੋ 60 ਤੋਂ 65 ਕਿਲੋ ਅੰਦਾਜ਼ੇ ਨਾਲ ਇਹਦੇ ਵਿੱਚ ਹੀ ਇਹਦੇ ਨਾਲ DAP ਕਿਰੀ ਹੈ। ਤੇ ਖਾਦ ਇਹਨੂੰ ਢਾਈ ਬੋਰੀਆਂ ਪਾਈ ਤੇ ਢਾਈ ਬੋਰੀਆਂ ਇਹਨੂੰ ਪਾਈ ਹੈ। ਸੋ ਇਸ ਵਕਤ ਤੁਸੀਂ ਦੋਵੇਂ ਫਸਲਾਂ ਵੇਖ ਸਕਦੇ ਹੋ। ਤੇ ਜਿਹੜੇ 327 ਹੈ ਉਹਦੇ ਸਿੱਟੇ ਥੋੜ੍ਹੇ ਜਿਹੇ ਲੰਮੇ ਨਿਕਲੇ ਨੇ ਤੇ ਦਾਣਿਆਂ ਦੇ ਜਿਹੜੇ ਘੁੰਡੀਆਂ ਨੇ, ਉਹ ਵੀ ਪੰਜ ਤੋਂ ਛੇ ਦਾਣੇ ਹੈਗੇ ਨੇ। ਤੇ ਇਹਦੇ ਵਿੱਚ ਵੀ ਦਾਣੇ ਦੀ ਘੁੰਡੀਆਂ ਜਿਹੜੀ 826, ਇਹਦੇ 'ਚ ਘੁੰਡੀਆਂ ਦੇ ਵਿੱਚ ਪੰਜ ਤੋਂ ਛੇ ਦਾਣੇ ਹੈਗੇ ਨੇ, ਕਈਆਂ 'ਚ ਚਾਰ ਵੀ ਹੈਗੇ ਨੇ। ਪਰ ਇਹਦੀ ਸਿੱਟੇ ਦੀ ਲੰਬਾਈ ਥੋੜ੍ਹੀ ਜਿਹੀ ਘੱਟ ਵਾ। ਪਰ ਜਿਹੜੀ ਆਪਾਂ 826 ਵੈਰਾਈਟੀ ਬੀਜੀ ਏ ਤੇ ਜਿਹੜੀ ਹੈਪੀ ਸੀਡਰ ਨਾਲ ਬੀਜੀ ਏ, ਉਹਦੇ ਥੋੜ੍ਹੀ ਜਿਹੀ ਸਿੱਟਿਆਂ ਦੀ ਲੰਬਾਈ ਜ਼ਿਆਦਾ ਵਾ। ਪਰ ਜਿਹੜੀ ਆਹ ਸੁਪਰ ਸੀਡਰ ਦੀ ਬਿਜਾਈ ਏ ਤੇ ਇਹਦੀ ਸਿੱਟਿਆਂ ਦੀ ਜਿਹੜੀ ਲੰਬਾਈ ਉਹ ਥੋੜ੍ਹੀ ਜਿਹੀ ਘੱਟ ਏ। ਪਰ ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਕਣਕ ਦੀ ਗਰੋਥ ਜ਼ਿਆਦਾ ਵਾ, ਕਣਕ ਸੰਘਣੀ ਜ਼ਿਆਦਾ ਵਾ ਤੇ ਬੂਟਾ ਤੁਸੀਂ ਕਹਿ ਸਕਦੇ ਹੋ ਕਿ ਜਾਂ ਸਿੱਟੇ ਇਹਦੇ ਵੱਧ ਨਿਕਲੇ ਨੇ, ਪਰ ਜੇ ਸਿੱਟੇ ਨਿਕਲੇ ਉਹ ਘੱਟ, ਲੰਬਾਈ ਘੱਟ ਨਿਕਲੇ ਨੇ। ਸੋ ਇਹ ਦੋਵੇਂ ਕਣਕਾਂ ਦੀ ਵੀਡੀਓ ਬਣਾ ਰਹੇ ਆ ਜੀ, 327 ਤੇ 826 ਵੈਰਾਈਟੀ ਦੀ। ਤੇ ਜਿਵੇਂ ਪਹਿਲਾਂ ਮੈਂ ਦੱਸ ਚੁੱਕਿਆ ਕਿ ਖਾਦ ਪਾਣੀ ਲਗਭਗ ਸੇਮ ਹੀ ਪਾਇਆ ਵਾ। ਤੇ ਇਹਨੂੰ ਆਖਰੀ ਪਾਣੀ ਜਦੋਂ ਸਿੱਟੇ ਨਿਕਲਣੇ ਸਟਾਰਟ ਹੋਏ ਸੀ ਇਹਦੇ, ਉਦੋਂ ਲਾਇਆ ਸੀ, ਅੱਜ ਤੋਂ ਮਹੀਨਾ ਕੁ ਪਹਿਲਾਂ। ਤੇ ਇਹਨੂੰ ਦੋ ਹੀ ਪਾਣੀ ਲੱਗੇ ਨੇ, ਬਾਅਦ 'ਚ ਮੀਂਹ ਪੈ ਗਿਆ ਸੀ। ਤੇ ਹੁਣ ਇਹਦਾ ਐਕਸਪੈਰੀਮੈਂਟ ਕਰਨਾ ਜੀ ਆ ਸੁਪਰ ਸੀਡਰ ਵਾਲੀ ਦਾ, ਕਿ ਇਹਨੂੰ ਪਾਣੀ, ਕਿਉਂਕਿ ਦੋ ਹੀ ਲੱਗੇ ਨੇ, ਤੇ ਹੁਣ ਇਹਨੂੰ ਪਾਣੀ ਲਾਉਣਾ ਜੀ। ਇੱਕ ਦੋ ਦਿਨਾਂ ਤੱਕ ਜੇ ਲੱਗ ਗਿਆ ਤਾਂ ਫਿਰ ਵੀਡੀਓ ਸਾਂਝੀ ਕਰਾਂਗੇ, ਇਹਨੂੰ ਪਾਣੀ ਲਾਇਆ ਜੀ। ਤੇ ਬਸ ਐਕਸਪੈਰੀਮੈਂਟ ਵਾਸਤੇ ਇਹਨੂੰ ਪਾਣੀ ਲਾਉਣਾ ਜੀ, ਤੇ ਕਿ ਕੀ ਮਤਲਬ ਕਣਕ ਨੂੰ ਹੁਣ ਪਾਣੀ ਲਾਈਏ ਤੇ ਉਹਦਾ ਕੀ ਝਾੜ 'ਚ ਫਰਕ ਪਵੇਗਾ, ਵਧੇਗਾ ਜਾਂ ਘਟੇਗਾ। ਸੋ ਸਾਡੇ ਇਲਾਕੇ ਵਿੱਚ ਕੋਈ ਵੀ ਨਹੀਂ ਪਾਣੀ ਲਾਉਂਦਾ, ਸਿਰਫ ਤਿੰਨ ਪਾਣੀ ਲੱਗਦੇ ਨੇ ਤੇ ਜਾਂ ਦੋ ਹੀ, ਜਿੱਦਾਂ ਦੱਸਿਆ ਗਿਆ ਮੈਨੂੰ ਮੀਂਹ ਪੈ ਗਿਆ, ਸਿਰਫ ਦੋ ਹੀ ਲੱਗੇ ਸੀ। ਤੇ ਸਿਰਫ ਆਹ ਐਕਸਪੈਰੀਮੈਂਟ ਕਰਨ ਵਾਸਤੇ ਜਾਂ ਥੋੜ੍ਹਾ ਅੰਦਾਜ਼ਾ ਕਰਨ ਵਾਸਤੇ ਇਸ ਵਾਰ ਇਸ ਕਣਕ ਨੂੰ ਪਾਣੀ ਲਾਵਾਂਗੇ 1 ਏਕੜ ਨੂੰ, ਤੇ ਫਿਰ ਇਹਦਾ ਹਿਸਾਬ ਕਿਤਾਬ ਲਾਵਾਂਗੇ। ਤੇ ਜੇ ਇੱਕ ਝਾੜ ਦੀ ਗੱਲ ਕਰੀਏ ਤੇ ਇਹਨੇ ਪਿਛਲੀ ਵਾਰ ਕਿਸਾਨ ਭਰਾਵਾਂ ਦੀ ਜੇ ਮਤਲਬ ਫੀਡਬੈਕ ਆਏ ਇਹ 32 ਤੋਂ 33 ਕੁਇੰਟਲ ਤੱਕ 327 ਨੇ ਝਾੜ ਦਿੱਤਾ ਜੀ, ਤੇ 25 ਕੁਇੰਟਲ ਸਾਨੂੰ ਆਪਣੇ ਖੇਤਾਂ ਦੇ ਵਿੱਚ ਜਿਹੜੀ 826 ਵੈਰਾਈਟੀ ਇਹਨੇ ਝਾੜ ਦਿੱਤਾ ਸੀ। ਸੋ ਇਸ ਵਾਰ ਮੌਸਮ ਵੀ ਚੰਗਾ ਵਾ, ਕਣਕ ਦੇ ਅਨੁਕੂਲ ਵਾ, ਠੰਡ ਲੰਮੀ ਪੈ ਰਹੀ ਏ ਤੇ ਹੁਣ ਦੋ ਤਿੰਨ ਦਿਨਾਂ ਤੱਕ ਥੋੜ੍ਹਾ ਜਿਹਾ ਟੈਂਪਰੇਚਰ ਇਨਕਰੀਜ਼ ਹੋਇਆ ਵਾ, ਗਰਮੀ ਵਧੀ ਏ। ਸੋ ਕਣਕ ਦੇ ਫਿਰ ਵੀ ਅਨੁਕੂਲ ਹੈਗਾ ਵਾ। ਸੋ ਜੇ ਹੋਰ ਥੋੜ੍ਹਾ ਟੈਂਪਰੇਚਰ ਅਨੁਕੂਲ ਰਿਹਾ ਤਾਂ ਝਾੜ ਦੇ ਵਿੱਚ ਪਿਛਲੀ ਨਾਰ ਨਾਲੋਂ ਵੀ ਕਾਫੀ ਵਾਧਾ ਹੋਵੇਗਾ। ਸੋ ਮੈਂ ਪਹਿਲਾਂ ਦੱਸ ਚੁੱਕਿਆ ਜੀ, 327 ਵੈਰਾਈਟੀ ਇੱਕ ਇਸ ਵਾਰ ਪਹਿਲੀ ਵਾਰ ਲਗਾਈ ਸੀ ਤੇ 10 ਏਕੜ ਦੀ ਜਗ੍ਹਾ 'ਚ ਲਗਾਈ ਏ, ਤੇ ਇਹ ਵੀ 826 ਵੈਰਾਈਟੀ 10 ਏਕੜ ਦੀ ਜਗ੍ਹਾ ਦੇ ਵਿੱਚ ਲਗਾਈ ਏ। ਸੋ ਇਹਨਾਂ ਦਾ ਝਾੜ ਵੇਖਾਂਗੇ ਕਿ ਕੀ ਸਭ ਤੋਂ ਵੱਧ ਕਿਹੜੀ ਵੈਰਾਈਟੀ ਦਿੰਦੀ ਏ। ਤੇ ਇਸ ਵਕਤ ਸਭ ਤੋਂ ਟੌਪ ਦੀ ਵੈਰਾਈਟੀ ਮਤਲਬ 826 ਤੇ 327 ਲੱਗ ਰਹੀਆਂ ਨੇ। ਤੇ ਇੱਕ 327 187 ਕਣਕ ਲਗਾਈ ਹੈ ਜੀ, ਉਹ ਵੀ 10 ਏਕੜ, ਤੇ ਉਹ ਵੀ ਸਾਨੂੰ 6 ਸਾਲ ਵਾ ਬਿਜਾਈ ਕਰਦਿਆਂ ਨੂੰ, ਤੇ ਉਹਦਾ ਝਾੜ ਵੀ 25 ਕੁਇੰਟਲ ਅਜੇ ਤੱਕ ਥੱਲੇ ਨਹੀਂ ਆਇਆ। ਸੋ ਇਸ ਵਾਰ ਵੇਖਾਂਗੇ ਕਿ ਕੀ ਝਾੜ ਨਿਕਲਦਾ, ਕਿਉਂਕਿ ਇਸ ਵਾਰ ਥੋੜ੍ਹਾ ਮੌਸਮ ਇਹ ਕਣਕ ਦੇ ਅਨੁਕੂਲ ਹੈਗਾ ਵਾ। ਤੇ ਸੋ ਇਹ ਇੱਕ ਜਾਣਕਾਰੀ ਸਾਂਝੀ ਕਰਨੀ ਸੀ। ਮੈਂ ਫਿਰ ਦੱਸਦਾ, ਇਹ ਹੈਗੀ ਹੈ ਜੀ 327 ਹੈਪੀ ਸੀਡਰ ਦੀ ਬਿਜਾਈ ਤੇ ਇਹ ਹੈਗੀ ਹੈ ਜੀ ਸੁਪਰ ਸੀਡਰ ਦੀ ਬਿਜਾਈ 826। ਤੇ ਦੋਵਾਂ ਵਿੱਚ ਫਰਕ ਆ ਕਿ ਇਹੋ ਜਿਹਾ ਫਰਕ ਜੋ ਪਹਿਲਾਂ ਦੱਸਿਆ ਸੀ ਤੇ ਇਹ ਫਰਕ ਵਾ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।